ਮੱਸਾ ਸਿੰਘ।
ਪਿੰਡ ਕਿਹੜਾ?
ਪਿੰਡ ਬਾਕੀਪੁਰ।
ਜ਼ਿਲ੍ਹਾ?
ਤਰਨ ਤਾਰਨ।
ਤੇ ਤੁਹਾਨੂੰ ਕੁਝ ਸਮਾਂ ਪਹਿਲਾਂ ਅਸੀਂ ਬਾਡੀ ਸਰਵਿਸ ਦੇ ਪੰਜ ਜੂਸ ਦਿੱਤੇ ਸੀ, ਉਦੋਂ ਪਹਿਲਾਂ ਤੁਹਾਨੂੰ ਕੀ ਪ੍ਰੋਬਲਮ ਸੀ?
ਤੇ ਉਦੋਂ ਪਹਿਲਾਂ ਇਹ ਆ ਵੀ ਸਾਡੇ ਫੈਮਿਲੀ ਨੂੰ ਗੈਠੀਏ ਦੀ ਪ੍ਰੋਬਲਮ ਸੀ, ਆਪਣਾ ਜੁਆਇੰਟ ਦਰਦ ਕਰਦੇ ਸੀ, ਆਪਣਾ ਦੂਸਰਾ ਬੀਪੀ ਵੱਧਦਾ ਸੀ, ਹੋਰ ਕਾਫੀ ਪ੍ਰੋਬਲਮ ਹੈ, ਕਦੀ ਇਨਫੈਕਸ਼ਨ ਵੱਧ ਗਈ, ਕਦੀ ਬੀਪੀ ਵੱਧ ਗਿਆ, ਮਤਲਬ ਇਦਾਂ ਦੀਆਂ ਪ੍ਰੋਬਲਮਾਂ ਸੀ।
ਇਹ ਕਿੰਨੇ ਚਿਰ ਤੋਂ ਪ੍ਰੋਬਲਮ ਸੀ?
ਇਹ 2017 ਦੇ ਵਿੱਚ ਆਈ ਸੀ ਪ੍ਰੋਬਲਮ।
ਤੇ ਕਿੰਨੇ ਕੁ ਥਾਵਾਂ ਦਵਾਈਆਂ ਲਈਆਂ?
ਦਵਾਈਆਂ ਬਹੁਤ, ਕੋਈ ਡਾਕਟਰ ਨਹੀਂ ਛੱਡਿਆ ਆਸੇ ਪਾਸੇ, ਨਾਰਮਲ ਡਾਕਟਰ, ਵੱਡੇ ਡਾਕਟਰ, ਜਿੱਦਾਂ ਹੱਡੀਆਂ ਵਾਲੇ, ਉਹਨਾਂ ਤੋਂ ਵੀ ਜਾਂਦੇ ਰਹੇ। ਤੇ ਮਤਲਬ ਕਿ ਇਹ ਆ ਵੀ ਉਹਨਾਂ ਕਿਹਾ ਵੀ ਦਵਾਈ ਖਾਂਦੇ ਰਹੋਗੇ ਤੇ ਚੱਲਦੇ ਰਹੋਗੇ।
ਓਕੇ। ਤੇ ਹੁਣ ਤੁਹਾਨੂੰ ਕਿੰਨਾ ਚਿਰ ਹੋ ਗਿਆ ਇਹ ਬਾਡੀ ਸਰਵਿਸ ਵਰਤਿਆਂ ਨੂੰ?
ਸਾਨੂੰ ਇੱਕ ਮਹੀਨਾ ਹੋ ਗਿਆ ਇਹ ਆਪਣੇ ਬਾਡੀ ਸਰਵਿਸ ਦੇ ਪੰਜ ਜੂਸ ਲਏ ਸੀ।
ਤੁਹਾਨੂੰ 50 ਦਿਨ ਤਕਰੀਬਨ ਹੋ ਗਏ ਆ, ਤਾਂ ਅੱਜ ਤੁਸੀਂ ਦੂਸਰਾ ਪੈਗ ਲੈਣ ਵਾਸਤੇ ਆਏ ਜੀ?
ਹਾਂਜੀ, ਹਾਂਜੀ।
ਓਕੇ। ਤੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਜੇ ਵੀ, ਵਧੀਆ ਮਹਿਸੂਸ ਕਰ ਰਹੇ ਜੇ?
ਹਾਂਜੀ, ਪਹਿਲਾਂ ਨਾਲੋਂ ਸਾਨੂੰ ਮਤਲਬ ਕਿ 1 ਰੁਪਈਏ ਚੋਂ 50 ਪੈਸੇ ਸਾਨੂੰ ਅਰਾਮ ਆ ਗਿਆ ਹੈ।
ਓਕੇ। ਹੁਣ ਭੈਣ ਜੀ ਤੁਰੇ ਫਿਰਦੇ ਵਧੀਆ?
ਹਾਂਜੀ, ਤੁਰੇ ਫਿਰਦੇ, ਸਾਰਾ ਕੰਮ ਧੰਦਾ ਕਰਦੇ ਆ। ਪਹਿਲਾਂ ਥੋੜ੍ਹਾ ਜਿਹਾ ਝਾੜੂ ਮਾਰਦੇ ਤੇ ਸਾਹ ਚੜ੍ਹ ਜਾਂਦਾ ਸੀ, ਤੇ ਹੋਰ ਕੋਈ ਵੀ ਕੰਮ ਕਰਨਾ, ਸਾਹ ਲੈ ਕੇ ਕੰਮ ਕਰਨਾ। ਹੁਣ ਨਾ ਤਾਂ ਤੁਹਾਨੂੰ ਸਾਹ ਚੜ੍ਹਦਾ ਆ ਤੇ ਆਪਣਾ ਤੁਰੇ ਫਿਰਦੇ ਆ।
ਤੁਰੇ ਫਿਰਦੇ ਆ।
ਹਾਂਜੀ।
ਬਿਲਕੁਲ ਠੀਕ ਹੈ। ਤੇ ਹੁਣ ਜਿਹੜੇ ਵੀਰ ਭੈਣ ਆਪਣੇ ਸੁਣ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਹੁਣ ਅਸੀਂ ਇਹਨਾਂ